ਮੇਨੋ ਕੋਸ਼ਿਸ਼ ਨਹੀਂ ਚਾਹੀਦਾ ਮੈਂ ਸੋਹਮਾਨ ਦੇ ਨਾਲ ਅੱਪਰ ਆਪ ਬੋਲੋ ਅੱਛਾ ਤਰਾ ਦੱਸੋ ਨਾ ਤੇਜ ਵੀਰੂ ਮੈਂ ਕੀ ਬਣ ਗਿਆ ਤੇਰੇ ਨਾਲ ਚਾਰ ਦਿਨ ਹੋ ਗਏ ਫੋਨ ਲਾਉਂਦਿਆਂ ਨੂੰ ਕਿਤੇ ਹਣਾ ਹੂੰ ਤੇ ਨਾ ਨਾ ਸਾਡੇ ਨਾਲ ਫੋਨ ਨਹੀਂ ਚੁੱਕਿਆ ਹਸਤਾਲ ਚ ਦਾਖਲ ਕਰ ਦਿੱਤਾ ਕੋਈ ਗੱਲ ਨਹੀਂ ਸਾਡੇ ਨਾਲ ਹੋਈ ਅੱਜ ਸਾਨੂੰ ਪਤਾ ਲੱਗ ਗਿਆ ਪੁੱਤ ਮੁੱਕ ਗਿਆ ਅੱਜ ਸਾਨੂੰ ਪਤਾ ਲੱਗ ਗਿਆ ਅਸੀਂ ਲੁੱਟੇ ਗਏ ਓਏ ਹੋਏ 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 ਓਏ ਹੋਏ ਓਏ ਹਾਏ ਕੀ ਕਰਾਂਗੇ ਕਿੱਥੋਂ ਲੱਭਾਂਗੇ ਤੇਜਵੀਰ ਤੈਨੂੰ ਆਏ ਸਾਡਾ ਦੀਵਾ ਗੋਲ ਹੋ ਗਿਆ ਮੇਰਾ ਪੁੱਤ ਕੀ ਕਰੂਗਾ ਇੱਕੋ ਬੱਚਾ ਹੀ ਸਾਡਾ ਇੱਕ ਬੱਚਾ ਸਾਡਾ ਨਾ ਉਹਦਾ ਕੋਈ ਬੱਚਾ ਕੁੜੀ ਮੰਝੇ ਤੇ ਪਈ ਸੱਟਾਂ ਵੱਡੀਆਂ ਲੱਗੀਆਂ ਉਹਨੂੰ ਕੋਠੀ ਤੋਂ ਡੇਕੇ ਉਹਨੂੰ ਝੁੱਕ ਕੇ ਅੰਦਰ ਤੋਂ ਝੁੱਕ ਕੇ ਬਾਹਰ ਤਾ ਆਪ ਰੋਟੀ ਖੋਣੇ ਆ ਲੱਤਾਂ ਪੈਰ ਸਾਰੇ ਜਿਹੜੇ ਉਹ ਹਿਲਦੇ ਨਹੀਂ ਦੇ ਕਿੰਨੇ ਕਿਥੇ ਗਿਆ ਬੱਚਾ 2 ਸਾਲ ਹੋ ਗਏ ਹੈ 2 ਸਾਲ ਹੋ ਗਏ ਹੈ ਗਏ ਦਿਵਾਰ ਉੱਥੇ ਹੈ ਟੰਬਰ ਉਹਦਾ ਪਹਿਲਾਂ ਦਾ ਉੱਥੇ ਨਹੀਂ ਅਜੇ ਨਹੀਂ ਬੱਚਾ ਕੋਈ ਹੈ ਲੱਗਦਾ ਨਜ਼ਰ ਹੋ ਗਿਆ ਹੈ ਜਾਣ ਨੂੰ ਕਿਹਦੇ ਚਾਰ ਸਾਲ ਹੋ ਗਏ ਗਿਆ ਨੂੰ 4 ਸਾਲ ਹੋ ਗਏ ਗਿਆ ਬੱਚਾ ਹੋ ਗਿਆ ਨਹੀਂ ਅਜੇ ਬੱਚਾ ਨਹੀਂ ਕੋਈ ਹੈ ਓਹੋ ਮਾਰੇ ਗਏ ਮਾਰੇ ਇਹਦੇ ਇਹੋ ਵੇਚਣਾ ਸਾਡੇ ਬੱਚੇ ਦੀ ਡੈਡਪੁੱਟੀ ਹੋਣੀ ਬੱਚਾ ਸਾਡਾ ਇੱਧਰ ਭੇਜ ਦਿਓ ਉਧਰ ਡੈਥ ਹੋ ਗਈ ਬੱਚੇ ਦੀ ਆਹ ਬੀ ਡੱਡ ਬੀ ਡੈਡ ਇਧਰ ਆ ਜਾ ਛੇਤੀ ਤੋਂ ਛੇਤੀ ਅਸੀਂ 4 ਦਿਨ ਹੋ ਗਏ ਬਿਲਕਦਿਆਂ ਨੂੰ 4 ਦਿਨ ਹੋ ਗਏ ਬਿਲਕਦਿਆਂ ਨੂੰ ਜੀ ਕੂਨ ਜੋਗੇ ਨਹੀਂ ਰਹਿ ਗਏ ਵਿਚਾਰੇ ਬਿਮਾਰ ਹੋ ਗਏ ਸਾਰੇ ਇਧਰ ਹੀ ਆ ਜਾਓ ਹੱਥੀ ਅਸੀਂ ਸਭ ਕੁਝ ਕਰਨਾ ਹੱਥੀ ਅਸੀਂ ਵੇਖ ਲਈਏ ਉਹਨੂੰ ਆਏ ਨੂੰ ਕਰਨਾ ਲਾ ਲੀਏ ਫੇ ਕੀ ਕੁਝ ਬਣਿਆ ਇਹਦੇ ਨਾਲ ਓਹੋ ਨਾ ਨਾ ਪਰਮਜੀਤ ਇਹਦਾ ਵੀ ਬੇਟ ਨਾਲ ਪਤਾ ਹੀ ਨਹੀਂ ਲੱਗਾ ਗੱਡੀ ਜੋ ਉਤਰ ਲੱਗੇ ਕਾਰ ਹੀ ਸਾਈਡ ਮਾਰ ਗਈ ਮੇਰੇ ਪੁੱਤ ਨੂੰ ਮੈਂ ਕਹਿੰਦਾ ਕਿਹੜੀ ਅਤੀਸ਼ਾ ਸੀਗੀ ਇਹ ਤਾਂ ਅਮਰੀਕਾ ਚ ਗਿਆ ਸੀ ਭਾਜੀ ਟਰਾਲਾ ਲੈ ਗਏ ਅਮਰੀਕਾ ਨੂੰ ਗਿਆ ਹੀ ਤੇ ਜਦੋਂ ਮੈਂ ਅਮਰੀਕਾ ਨੂੰ ਜਾਂਦੀ ਆਂ ਅੱਛਾ ਉੱਥੇ ਗਿਆ ਜੀ ਉਹ ਚੱਕ ਕਰ ਲਗਾ ਮਗਰੋਂ ਗੱਡੀ ਆਈ ਮਗਰੋਂ ਕਾਰ ਹੀ ਮਾਰ ਗਈ ਸਾਈਡ ਤੇ ਸਾਨੂੰ ਤੁਹਾਨੂੰ ਕਿਹਦਾ ਲਗਾ ਸਾਨੂੰ ਜਿਹੜੇ ਨਾਲ ਡਰਾਈਵਰ ਸੀ ਉਹਨਾਂ ਨੇ ਮੁੜ ਕੇ ਕੰਪਨੀ 'ਚ ਫੋਨ ਲਾਇਆ ਤੇ ਕੰਪਨੀ ਵਾਲਿਆਂ ਨੇ ਬੌਟੀ ਨੂੰ ਲਾਇਆ ਬੌਟੀ ਨੇ ਮੁੜ ਕੇ ਸਾਨੂੰ ਕਾਲ ਕੀਤੀ ਆ ਹਾਏ ਸਾਡੇ ਨਾਜੂਲਮ ਹੋ ਗਿਆ ਜੇ ਸ਼ੁਕਰਵਾਰ ਦੀ ਗੱਲ ਹੈ ਜੇ ਹਾਂਜੀ ਹਾਏ ਦੀ ਵੀ ਮੰਨਦੇ ਤੇ ਆ ਕੋਈ ਸਾਡਾ ਹਾਲ ਨਹੀਂ ਰਹਿ ਗਿਆ ਅਸੀਂ ਲੁੱਟੇ ਮਾਰੇ ਗਏ ਜੇ ਹਾਏ ਬਰਬਾਦ ਹੋ ਗਏ ਆ ਹਏ ਸਹੀ ਵਤ ਹੈ ਰਹੀ ਬੜਾ ਸੁਣੋ ਅਸ ਲੱਖ ਜਵਾਨੀ ਇੱਕ ਸੱਟ ਨਹੀਂ ਸਹੀ ਗਈ ਉਤੋ ਹਏ ਦੋ ਸਾਲ ਹੀ ਹੋਏ ਗਏ ਨੂੰ ਅਜੇ ਉਹਨੇ ਸੱਟ ਨਹੀਂ ਲਾਦੀ ਕੋਈ ਚੀਜ਼ ਨਹੀਂ ਜਿੱਡਾ ਜਵਾਨ ਸੀ ਸੇ ਨਹੀਂ ਸੱਟੋ ਦੇ ਗਾੜੀ ਕੋਈ ਚੀਜ਼ ਨਹੀਂ ਸੀ ਪਾਹੀ ਉਹਨੇ ਤੇ ਇੱਕ ਬੁੱਲਾ ਨਹੀਂ ਚੱਲਿਆ ਹਾਏ ਮੇਰੇ ਪੋਤਰੇ ਕੀ ਤੇ ਮੈਨਾਂ ਆਣੀ ਕੀਤੀ ਅਨੇਕੀ ਮੰਮੀ ਆਖ ਤੇਜ ਵੈੰਦੋ ਜਾਨਾ ਜਾਂਦਾ ਵੀ ਮੈਂ ਕਰਦਾ ਸਾਡੇ ਨਾ ਟਰਾਲੇ ਚ ਗੱਲਾਂ ਕਰਦਾ ਗਿਆ ਮੜ ਕੇ ਬੱਚਿਆਂ ਨਾਲ ਹੀ ਗੱਲ ਕੀਤੀ ਭੁਆ ਵੀ ਮਰ ਜੂ ਬੋਤਵੇਂ ਅੱਡਾ ਮੈਂ ਸੌਣ ਲੱਗਾ ਮੜ ਕੇ ਹੀ ਅੱਖਾਂ ਸੌਂ ਜਾਈ ਵੀ ਸੌਂ ਗਏ ਮੈਨੂੰ ਮੜ ਕੇ ਸੌ ਗਿਆ ਸੁੱਤੇ ਨੂੰ ਠਾਇਆ ਸੁੱਤੇ ਨੂੰ ਠਾਇਆ ਨਾਲ ਦੇ ਨੇ ਚਲੋ ਆ ਆਪਣੀ ਬਿਠਾ ਲੀਏ ਮੇਰਾ ਨਾਮ ਜੀ ਭਾਈ ਇੰਦਰਿੰਦਰ ਸਿੰਘ ਆ ਤੇ ਹਾਲ ਸਾਡਾ ਬਹੁਤ ਮਾੜਾ ਹੋ ਗਿਆ ਅਈ ਤੁਹਾਡੇ ਕੀ ਲੱਗਦਾ ਸੀ ਤੇ ਇਹ ਜੀ ਲੜਕਾ ਹੀ ਆਪਣਾ ਤੇ ਕੀ ਗੱਲ ਬਣ ਗਈ ਨਾਲੋਂ ਇੰਨੇ ਜੱਟ ਬੈਸੀ ਗੱਲ ਜੀ ਕਾਦੀ ਬਣਨੀ ਸੀ ਮੇਰਾ ਦੋ ਲਖਾ ਤੇਰੀ ਜੋੜ ਕੋਈ ਨੋ ਨਾ ਬਈ ਕਨੇ ਕਨੇ ਚਾਰ ਸਾਲ ਪਹਿਲਾਂ ਕੈਨੇਡਾ ਗਏ ਸੀ ਤੇ ਜੀ 3 ਸਾਲ ਹੋ ਗਏ ਆ ਗਏ ਹੁਣ ਕੋਈ ਹਾਸਾ ਵਾਪਰਦਾ ਹਾਂਜੀ ਹਾਸਾ ਆ ਉਧਰ ਕੋਈ ਹਾਸਾ ਹੋ ਗਿਆ ਜੀ ਲੜਕਾ ਆਪਣਾ ਖਤਮ ਹੋ ਗਿਆ ਬਾਕੀ ਕੀ ਗੱਲ ਤੇ ਗੱਲ ਵੀ ਨਹੀਂ ਹੁਣ ਹੋਣੀ ਕੋਈ ਚਾਹੀਦੀ ਕੀ ਮੰਗ ਕਰਦੇ ਸਰਕਾਰ ਕੋਲੋਂ ਜਾਂ ਉਧਰ ਦੇ ਕੋਈ ਜਿਹੜੇ ਨੇ ਅਮਰੀਕਾ ਦੇ ਜਾਂ ਕੈਨੇਡਾ ਦੇ ਕੋਈ ਤਾਂ ਇਹ ਸੱਚ ਹੈ ਕਿ ਉਹਦੇ ਡੈੱਡ ਬੋਲ ਦੀ ਵਾਸਤੇ ਸਾਡੀ ਜੀ ਮਦਦ ਕੀਤੀ ਜਾਵੇ ਮਾਂ ਰੋਈ ਜਾਂਦੀ ਆ ਮਾਂ ਦਾ ਹਾਲ ਮਾੜਾ ਹੋ ਗਿਆ ਸਾਡਾ ਵੀ ਹੋ ਗਿਆ ਜਿਹੜੀ ਸਾਡੀ ਲੜਕੀ ਆ ਉਹ ਵੀ ਪਹਿਲਾਂ ਹੀ 20 ਸਾਲ ਤੋਂ ਦੋ ਸਾਲਾਂ ਦੇ ਜਦੋਂ ਦਾ ਪਾਸਾ ਮਾਰਿਆ ਗਿਆ ਅਧਰੰਗ ਹੋ ਗਿਆ 18 ਸਾਲ ਦਿਵਾਖ ਹੋਈ ਫਿਰ ਉਹਦੀ ਉਹਦਾ ਇਲਾਜ ਕਰਾਇਆ ਤੇ ਕੋਠੇ ਤੋਂ ਫਿਰ ਡਿੱਗ ਪਈ ਉਹ ਸਾਡੇ 3 ਸਾਲ ਹੋ ਗਏ ਮੰंजे ਤੇ ਹੀ ਆਏ ਹੋ ਇੱਕ ਮੰਜਾ ਸ਼ੇਰੇ ਚੁੱਕੜੇ ਪਾ ਦੇਈਦਾ ਇੱਕ ਰਾਤ ਨੂੰ ਫੇਰ ਪਾ ਦੇਈਦਾ ਇੱਕੋ ਬੇਟਾ ਇੱਕ ਲੜਕਾ ਹੀ ਆਪਣਾ ਤੇਜਵੀਰ ਉਹ ਖਤਮ ਹੋ ਗਿਆ ਵੀ ਤੁਹਾਨੂੰ پتہ ਪੈ ਲੱਗਾ ਸਾਨੂੰ ਜੀ ਅੱਜ ਰਾਤ ਹੀ ਅਸਲੀ ਪਤਾ ਲੱਗਾ ਵਾ ਜਦੋਂ ਸਾਡਾ ਕੇ ਨੇ ਫੋਨ ਨਹੀਂ ਚੁੱਕਿਆ ਸਾਨੂੰ ਕੁਝ ਦਿਖਿਆ ਨਹੀਂ ਗਾਦੇ ਉਦੋਂ ਅਸੀਂ ਕਾਹ ਹੋਈ ਪਤਾ ਹੀ ਕਰਨਾ ਸੀ ਕੀ ਕਰਨਾ 9 9 ਉੱਥੇ ਆ ਹਾਂਜੀ 9 ਉੱਥੇ ਆ ਹੋਰ ਮੰਗ ਕਰਦੇ ਸਰਕਾਰ ਕੋਲੋਂ ਮੰਗ ਜੀ ਕਰਦੇ ਆ ਜੇ ਸਾਡੀ ਥੋੜੀ ਬੜੀ ਮਦਦ ਕੀਤੀ ਜਾਵੇ ਸਾਡੇ ਹੱਥ ਪੱਲੇ ਹਾਣੀ ਕੋ ਵੀ